Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਤੁਸੀਂ ਵੇਖ ਰਹੇ ਹੋ Punjab Tak ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿੰਸ ਤਾਗਰਾ, ਤੇ ਇਸ ਸਮੇਂ ਆਪਾਂ ਗੱਲਬਾਤ ਕਰ ਰਹੇ ਹਾਂ ਪੰਜਾਬ ਲੁਧਿਆਣਾ ਦੇ ਵੈਸਟ ਦੇ ਵਿੱਚ ਹੋਈ ਚੋਣ ਬਾਰੇ, ਤੇ ਜਿਸ ਦੇ ਵਿੱਚ ਆਪਾਂ ਪਿਛਲੀ ਵੀਡੀਓ 'ਚ ਤੁਹਾਨੂੰ ਦੱਸਿਆ ਸੀਗਾ ਕਿ Aam Aadmi Party ਦੇ ਕਿਹੜੇ ਉਹ ਫੈਕਟਰ ਨੇ ਜਿਹਦੇ ਕਾਰਨ ਉਹ ਜਿੱਤ ਸਕਦੀ ਹੈ ਤੇ ਕੁਝ ਉਹ ਵੀ ਫੈਕਟਰ ਨੇ ਜਿਹੜੇ ਜਿੱਤ ਦੇ ਫੈਕਟਰ ਦੇ ਉੱਤੇ ਉਹਨਾਂ ਤੇ ਭਾਰੀ ਪੈ ਸਕਦੇ ਨੇ। ਤੇ ਹੁਣ ਇਸ ਡਿਸਕਸ਼ਨ ਦੇ ਵਿੱਚ ਅਸੀਂ ਗੱਲ ਕਰਾਂਗੇ bharat bhushan ashu ਦੀ ਜਿੱਤ ਅਤੇ ਹਾਰ ਦੇ ਫੈਕਟਰ ਬਾਰੇ। ਸਾਡੇ ਨਾਲ ਜੁੜ ਚੁੱਕੇ ਨੇ ਵਿਵੇਕ ਢੱਲ ਜੀ। ਢੱਲ ਸਾਹਿਬ, ਕਿਵੇਂ ਵੇਖ ਰਹੇ ਹੋ, ਕਿਵੇਂ ਦਾ ਤੁਸੀਂ ਪ੍ਰਚਾਰ ਵੇਖਿਆ Congress ਦਾ ਸ਼ੁਰੂ ਤੋਂ ਲੈ ਕੇ ਅਖੀਰਲੀ ਵੋਟ ਤੱਕ ਦਾ, ਤੇ ਜੋ ਤੁਸੀਂ ਕੀ ਸਮਝ ਰਹੇ ਹੋ ਕਿ ਪੂਰੀ ਸਰਕਾਰ ਦੇ ਨਾਲ bharat bhushan ashu ਨੇ ਜਿਹੜਾ ਮੱਥਾ ਲਾਇਆ, ਯਾਨੀ ਕਿ ਜੋ ਉਹਨਾਂ ਨੇ ਫਾਈਟ ਲੜੀ ਵੋਟਾਂ ਤੱਕ, ਉਹ ਕਿਵੇਂ ਦੀ ਸੀਗੀ, ਕਿੰਨਾ ਉਹਦੇ ਵਿੱਚ ਦਮ ਸੀਗਾ ਤੇ ਕਿੰਨੇ ਕੁ ਲੋਕ ਉਹਦੇ ਨਾਲ ਪ੍ਰਭਾਵਿਤ ਹੋਏ?
ਜੀ ਬਿਲਕੁਲ, ਅਗਰ ਗੱਲ ਕੀਤੀ ਜਾਵੇ bharat bhushan ashu ਦੀ ਤਾਂ bharat bhushan ashu ਜਿਹੜਾ ਵਾ ਸੱਤਾ ਧਿਰ ਦੇ ਨਾਲ ਸਿੱਧੇ ਮੁਕਾਬਲੇ ਦੇ ਵਿੱਚ ਸੀਗੇ। ਅਗਰ ਕਿਹਾ ਜਾਵੇ ਪੰਜਾਬ ਦੇ ਵਿੱਚ ਲੁਧਿਆਣਾ ਜਿਮਨੀ ਚੋਣ ਦੇ ਵਿੱਚ ਤਾਂ Aam Aadmi Party ਦਾ ਸਿੱਧਾ ਮੁਕਾਬਲਾ ਜਿਹੜਾ ਵਾ Congress ਦੇ bharat bhushan ashu ਦੇ ਨਾਲ ਸੀਗਾ। ਤਾਂ ਹੁਣ ਅਗਰ ਫੈਕਟਰ ਦੀ ਗੱਲ ਕੀਤੀ ਜਾਵੇ ਤਾਂ ਫੈਕਟਰ ਜਿਹੜੇ ਨੇ, ਕਿਹੜੇ ਕਿਹੜੇ ਐਸੇ ਫੈਕਟਰ ਨੇ ਜਿਹੜੇ Aam Aadmi Party ਦੇ ਵਿਰੋਧ ਦੇ ਵਿੱਚ ਯਾਨੀ ਕਿ Congress ਦੇ ਹੱਕ ਦੇ ਵਿੱਚ ਸੀਗੇ, ਜਾਂ ਕਿਹੜੇ ਐਸੇ ਫੈਕਟਰ ਸੀਗੇ ਜਿਹੜੇ Congress ਦੇ ਵਿਰੋਧ ਦੇ ਵਿੱਚ ਸੀਗੇ। ਤਾਂ ਇਹਨਾਂ ਦੀ ਗੱਲ ਕੀਤੀ ਜਾਵੇ ਤਾਂ ਤਿੰਨ ਫੈਕਟਰ ਅਸੀਂ ਵਿਰੋਧ ਦੇ ਵਿੱਚ ਜਿਹੜੇ Congress ਦੇ ਵਿਰੋਧ ਦੇ ਵਿੱਚ ਫੈਕਟਰ ਜਾ ਰਹੇ ਸੀਗੇ, ਉਹਨਾਂ ਦੇ ਉੱਪਰ ਬਾਰੇ ਡਿਸਕਸ ਕੀਤੀ ਜਾਵੇ ਤਾਂ ਸਾਰਿਆਂ ਨਾਲੋਂ ਪਹਿਲਾ ਫੈਕਟਰ ਜਿਹੜਾ ਵਾ ਉਹ ਆਪਸੀ ਗੁੱਟਬਾਜ਼ੀ ਸੀਗੀ। ਤਾਂ Congress ਦੀ ਆਪਸੀ ਗੁੱਟਬਾਜ਼ੀ ਇਸ ਇਲੈਕਸ਼ਨਾਂ ਦੇ ਵਿੱਚ Congress ਦੇ ਅਗੇਂਸਟ ਜਿਹੜਾ ਵਾ ਸਭ ਤੋਂ ਵੱਡਾ ਫੈਕਟਰ ਬਣ ਕੇ ਉੱਭਰੀ ਹੈ ਕਿ Congress ਪਾਰਟੀ ਆਪਸ ਦੇ ਵਿੱਚ ਇਕਜੁੱਟ ਨਹੀਂ ਹੈ, Congress ਪਾਰਟੀ ਦੀ ਲੀਡਰਸ਼ਿਪ ਆਪਸ ਦੇ ਵਿੱਚ ਇਕਜੁੱਟ ਨਹੀਂ ਹੈ। ਤੇ ਇੱਥੇ ਤੱਕ ਕਿ ਲੁਧਿਆਣਾ ਦੇ ਲੀਡਰ ਜਿਹੜੇ ਸੀਗੇ, ਲੁਧਿਆਣਾ ਜ਼ਿਲ੍ਹਾ ਲੁਧਿਆਣਾ ਦੇ ਲੀਡਰ ਯਾਨੀ ਪਾਰਟੀ ਲੁਧਿਆਣਾ ਦੇ ਵਿੱਚ ਵੀ ਇਕਜੁੱਟ ਨਜ਼ਰ ਨਹੀਂ ਆਈ। ਯਾਨੀ ਕਿ ਅਗਰ ਗੱਲ ਕੀਤੀ ਜਾਵੇ ਰਾਜਾ ਵੜਿੰਗ ਜੋ ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ ਵੀ ਨੇ ਅਤੇ ਪੰਜਾਬ ਦੇ ਪ੍ਰਧਾਨ ਵੀ ਨੇ, ਉਹ ਉਹਨਾਂ ਦੀ ਪਹਿਲਾਂ ਤਾਂ ਪੋਸਟਰਾਂ ਦੇ ਉੱਤੇ ਫੋਟੋ ਨੂੰ ਗੈਰ ਹਾਜ਼ਰ, ਫੋਟੋ ਗਾਇਬ ਹੋਣ ਨੂੰ ਲੈ ਕੇ ਵੱਡੇ ਸਵਾਲ ਜਿਹੜੇ ਨੇ ਵਿਰੋਧੀ ਦਲਾਂ ਦੇ ਵੱਲੋਂ ਚੁੱਕੇ ਗਏ ਸੀਗੇ, ਚਾਹੇ ਉਹ Aam Aadmi Party ਹੋਵੇ ਚਾਹੇ BJP ਵੱਲੋਂ ਹੋਵੇ, ਉਹਨਾਂ ਨੇ ਇਸ ਮੁੱਦੇ ਨੂੰ ਜ਼ੋਰ ਸ਼ੋਰ ਦੇ ਨਾਲ ਉਠਾਇਆ। ਤੇ ਦੂਜਾ, ਪ੍ਰਚਾਰ ਦੇ ਦੌਰਾਨ ਵੀ ਰਾਜਾ ਵੜਿੰਗ ਬੇਸ਼ੱਕ ਇਹ ਦੋ ਵਾਰ ਜਿਹੜੇ ਨੇ bharat bhushan ashu ਦੇ ਹੱਕ ਦੇ ਵਿੱਚ ਨਜ਼ਰ ਆਏ, ਪਰ ਉਹ ਉਹਨਾਂ ਦੇ ਵਿੱਚ ਵੀ ਕਈ ਐਸੀਆਂ ਖਾਮੀਆਂ ਨਜ਼ਰ ਆਈਆਂ ਜਾਂ ਐਸੀਆਂ ਮਾਈਨਸ ਪੁਆਇੰਟ ਨਜ਼ਰ ਆਏ ਜਿਸ ਨੂੰ ਲੈ ਕੇ ਵਿਰੋਧੀ ਦਲਾਂ ਦੇ ਵੱਲੋਂ ਉਹਨਾਂ ਦੇ ਉੱਤੇ ਉਂਗਲ ਚੱਕੀ ਗਈ ਕਿ bharat bhushan ashu ਦੇ ਨਾਲ ਤਾਂ ਉਸਦੀ ਪਾਰਟੀ ਵੀ ਨਹੀਂ ਹੈ। ਬੇਸ਼ੱਕ bharat bhushan ashu ਦੇ ਹੱਕ ਦੇ ਵਿੱਚ ਕਈ ਵੱਡੇ ਲੀਡਰ ਲੁਧਿਆਣਾ ਦੇ ਵਿੱਚ ਲਗਾਤਾਰ ਕਈ ਦਿਨ ਪ੍ਰਚਾਰ ਕਰਦੇ ਰਹੇ, ਜਿਸ ਦੇ ਵਿੱਚ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਰਾਣਾ ਗੁਰਜੀਤ, ਪ੍ਰਗਟ ਸਿੰਘ ਵਰਗੇ ਲੀਡਰ ਜਿਹੜੇ ਵੱਡੇ ਲੀਡਰ ਨੇ, ਉਹ ਲਗਾਤਾਰ 15 ਤੋਂ 20 ਦਿਨ ਲੁਧਿਆਣਾ ਦੇ ਵਿੱਚ ਡੇਰਾ ਲਾ ਕੇ ਬੈਠੇ ਰਹੇ ਤੇ ਪ੍ਰਚਾਰ ਦੇ ਵਿੱਚ bharat bhushan ashu ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਦੇ ਰਹੇ। ਤੇ ਪਰ ਵਿਰੋਧੀ ਦਲਾਂ ਦੇ ਸਿੱਧੇ ਨਿਸ਼ਾਨੇ ਤੇ ਸੀ ਆਪ Congress ਦੀ ਗੁੱਟਬਾਜ਼ੀ, ਜਿਸ ਨੂੰ ਲੈ ਕੇ ਵਿਰੋਧੀਆਂ ਦੇ ਵੱਲੋਂ ਕਾਫੀ ਸਵਾਲ ਵੀ ਚੁੱਕੇ ਗਏ ਤੇ ਮੁੱਦਾ ਇਸ ਨੂੰ ਬਣਾ ਕੇ ਪ੍ਰਚਾਰ ਵੀ ਕੀਤਾ ਗਿਆ। ਤਾਂ ਇਹ ਪਹਿਲਾ ਮੁੱਦਾ ਹੋਇਆ ਜਿਹੜਾ bharat bhushan ashu ਦੇ ਵਿਰੋਧ ਦੇ ਵਿੱਚ ਵਿਰੋਧੀਆਂ ਦੇ ਵੱਲੋਂ ਚੁੱਕਿਆ ਗਿਆ। ਦੂਜਾ ਮੁੱਦਾ ਸੀਗਾ ਕਿ bharat bhushan ashu ਦੀ ਪਰਸਨਲ ਜਿਹੜੀ ਹੈ ਇਮੇਜ ਦੇ ਉੱਤੇ ਵਿਰੋਧੀਆਂ ਦੇ ਵੱਲੋਂ ਸਭ ਤੋਂ ਜ਼ਿਆਦਾ ਹਮਲੇ ਕੀਤੇ ਗਏ ਕਿ bharat bhushan ashu ਜਿਹੜੇ ਨੇ ਕਾਫੀ ਗੁੱਸੇ ਵਾਲੇ ਨੇ, ਕਾਫੀ ਉਹਨਾਂ ਦੇ ਵਿੱਚ ਅਹੰਕਾਰ ਹੈ, ਕਾਫੀ ਜਿਹੜਾ ਵਾ ਐਰੋਗੈਂਟ ਨੇ।
ਹੂੰ ਹੂੰ
ਇਸ ਤਰ੍ਹਾਂ ਦੇ ਮੁੱਦੇ ਉਹਨਾਂ ਦੇ ਵੱਲੋਂ bharat bhushan ashu ਦੇ ਖਿਲਾਫ ਚੁੱਕੇ ਗਏ। ਤੇ ਤੁਸੀਂ ਦੇਖਿਆ ਹੋਵੇਗਾ ਪ੍ਰਚਾਰ ਦੇ ਦੌਰਾਨ ਯੂਨੀਪੋਲ ਜਿਹੜੇ ਪ੍ਰਚਾਰ ਦੇ ਸਾਧਨ ਨੇ, ਹੋਰਡਿੰਗਸ ਜਿਹੜੇ ਵੱਡੇ ਲੱਗੇ ਹੋਏ ਸੀ, ਉਹਨਾਂ ਦੇ ਵਿੱਚ Aam Aadmi Party ਦੇ ਉਮੀਦਵਾਰ ਦੇ ਹੋਰਡਿੰਗਸ ਦੇ ਉੱਤੇ ਸਪਸ਼ਟ ਇਹ ਸਲੋਗਨ ਲਿਖਿਆ ਹੋਇਆ ਸੀਗਾ ਕਿ ਨਾ ਗੁੱਸਾ ਨਾ ਹੰਕਾਰ, ਸੰਜੀਵ ਅਰੋੜਾ ਇਸ ਵਾਰ, ਮਿਲੇਗਾ ਸਤਿਕਾਰ, ਹੋਣਗੇ ਕੰਮ, ਸੰਜੀਵ ਅਰੋੜਾ ਇਸ ਵਾਰ।
ਹੂੰ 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 ਜੀ।
ਤਾਂ ਕਿਤੇ ਨਾ ਕਿਤੇ ਇਹ ਜਿਹੜੇ ਸਲੋਗਨ ਸੀਗੇ ਸਿੱਧਾ ਸਿੱਧਾ Aam Aadmi Party ਦੇ ਵੱਲੋਂ bharat bhushan ashu ਦੇ ਇਮੇਜ ਦੇ ਉੱਤੇ ਜਿਹੜਾ ਵਾ ਇੱਕ ਪਰਸਨਲ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਲੋਕਾਂ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਗਈ ਕਿ bharat bhushan ashu ਜਿਹੜੇ ਨੇ ਉਹ ਕਿਸ ਤਰ੍ਹਾਂ ਦੀ ਇਮੇਜ ਦੇ ਜਿਹੜੇ ਨੇ, ਉਹਨਾਂ ਦੀ ਕਿਸ ਤਰ੍ਹਾਂ ਦੀ ਇਮੇਜ ਹੈ, ਉਹਨਾਂ ਤੱਕ ਉਹਨਾਂ ਨੂੰ ਲੋਕਾਂ ਨੂੰ ਇਸ ਦੇ ਉਹਨਾਂ ਦੀ ਇਮੇਜ ਦੇ ਬਾਰੇ ਜਿਹੜਾ ਵਾ ਪ੍ਰਚਾਰ ਕਰਨ ਦੀ ਕੋਸ਼ਿਸ਼ ਕੀਤੀ ਗਈ।
ਹੂੰ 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 ਹੂੰ
ਤਾਂ ਇਹ ਦੋ ਫੈਕਟਰ ਐਸੇ ਨੇ ਜਿਹੜੇ bharat bhushan ashu ਦੇ ਖਿਲਾਫ ਪ੍ਰਚਾਰ ਦੇ ਵਿੱਚ ਸਭ ਤੋਂ ਮੇਨ ਫੈਕਟਰ ਬਣ ਕੇ ਉੱਭਰੇ ਨੇ।
ਹੂੰ
ਦੂਜਾ ਤੀਜੇ ਫੈਕਟਰ ਦੀ ਗੱਲ ਕੀਤੀ ਜਾਵੇ, ਤੀਜੇ ਅਤੇ ਲਾਸਟ ਫੈਕਟਰ ਦੀ ਗੱਲ ਕੀਤੀ ਜਾਵੇ ਤਾਂ ਉਹ ਇਹ ਫੈਕਟਰ ਹੈ ਕਿ Congress ਜਿਹੜੀ ਹੈ ਵਿਰੋਧੀ ਦਲ ਦੇ ਵਿੱਚ ਹੈ, ਵਿਰੋਧੀ ਧਿਰ ਦੇ ਵਿੱਚ ਹੈ ਤੇ ਮੁਕਾਬਲਾ ਸੀਗਾ ਸੱਤਾ ਧਿਰ ਦੇ ਨਾਲ।
ਹੂੰ ਜੀ। ਹੂੰ
ਤੇ Aam Aadmi Party ਦੇ ਵੱਲੋਂ ਸਿੱਧਾ ਸਿੱਧਾ ਕਿਹਾ ਗਿਆ ਕਿ ਸੱਤਾ ਧਿਰ ਦੇ ਨਾਲ ਜੁੜਿਆ ਜਾਵੇ ਤੇ ਸੱਤਾ ਧਿਰ ਦੇ ਨਾਲ ਅਗਰ ਐਮਐਲਏ ਲੁਧਿਆਣਾ ਪੱਛਮੀ ਤੋਂ ਚੁਣ ਕੇ ਆਉਂਦਾ ਤਾਂ ਉਸਦੇ ਕੰਮ ਜਲਦ ਤੋਂ ਜਲਦ ਹੋਣਗੇ, ਆਸਾਨੀ ਤਰੀਕੇ ਨਾਲ ਹੋਣਗੇ ਤੇ ਲੋਕਾਂ ਨੂੰ ਵੱਡੀ ਸਹੂਲਤ ਵੀ ਦਿੱਤੀ ਜਾਏਗੀ।
ਜੀ। ਹੂੰ ਹੂੰ ਹੂੰ
ਤਾਂ ਇਹ ਤਿੰਨ ਫੈਕਟਰ ਸੀਗੇ ਜਿਹੜੇ Congress ਦੇ ਵਿਰੋਧ ਦੇ ਵਿੱਚ Aam Aadmi Party ਦੇ ਵੱਲੋਂ ਇਹਨਾਂ ਨੂੰ ਮੁੱਦਾ ਬਣਾ ਕੇ ਜਿਹੜਾ ਵਾ ਪ੍ਰਚਾਰ ਦੇ ਵਿੱਚ ਇਸਤੇਮਾਲ ਕੀਤਾ ਗਿਆ।
ਹੂੰ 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 ਟਾਲ ਸਾਹਿਬ, ਜਿਵੇਂ ਵੇਖਿਆ ਗਿਆ 2022 ਦੇ ਵਿੱਚ ਵੀ Congress ਆਪਸੀ ਗੁੱਟਬਾਜ਼ੀ ਕਾਰਨ ਹੀ ਹਾਰੀ, ਤੇ ਇੱਥੇ ਵੀ ਇਹੀ ਲੱਗ ਰਿਹਾ ਕਿ ਗੁੱਟਬਾਜ਼ੀ ਆਸ਼ੂ ਦੇ ਉੱਪਰ ਭਾਰੀ ਪੈ ਜਾਏਗੀ, ਪਰ ਕਾਂਗਰਸੀ ਜਿਹੜੇ ਨੇ ਉਹ ਆਪਣੀ ਇਤਿਹਾਸ 'ਚ ਕੀਤੀਆਂ ਗਲਤੀਆਂ ਤੋਂ ਸਿੱਖ ਨਹੀਂ ਰਹੇ ਨੇ।
ਜੀ ਬਿਲਕੁਲ, Congress ਜਿਹੜੀ ਆ ਬੇਸ਼ੱਕ ਪਿਛਲੀ ਗਲਤੀਆਂ ਦੇ ਚਲਦੇ Congress ਦੀ ਹਮੇਸ਼ਾ ਕਿਹਾ ਜਾਂਦਾ ਕਿ ਇੱਕ ਕਹਾਵਤ ਜਾਂ ਇੱਕ ਲਾਈਨਾਂ ਜਿਹੜੀਆਂ ਹਮੇਸ਼ਾ Congress ਵਾਸਤੇ ਕਿਹਾ ਜਾਂਦਾ ਕਿ Congress ਨੂੰ ਪੰਜਾਬ ਦੇ ਵਿੱਚ ਕਾਂਗਰਸੀ ਹੀ ਹਰਾਉਂਦੇ ਆ, ਯਾਨੀ ਕਿ Congress ਨੂੰ Congress ਹੀ ਹਰਾਉਂਦੀ ਆ।
ਹੂੰ ਹੂੰ
ਅਗਰ Congress ਆਪਸ ਦੇ ਵਿੱਚ ਇਕਜੁੱਟ ਹੋ ਕੇ ਲੜੇ ਤਾਂ ਪੰਜਾਬ ਦੇ ਵਿੱਚ Congress ਨੂੰ ਹਰਾਉਣ ਵਾਲਾ ਕੋਈ ਵੀ ਪਾਰਟੀ ਹਜੇ ਉੱਭਰੀ ਨਹੀਂ ਹੈ।
ਹੂੰ
ਅਗਰ ਕਾਂਗਰਸੀ ਇਕਜੁੱਟ ਹੋ ਕੇ ਕੋਈ ਵੀ ਇਲੈਕਸ਼ਨ ਇਕਜੁੱਟ ਹੋ ਕੇ ਲੜਨ ਤਾਂ Congress ਦੀ ਜਿੱਤ ਜਿਹੜੀ ਹੈ ਯਕੀਨੀ ਹੈ ਤੇ Congress ਨੂੰ ਹਰਾਉਣਾ ਮੁਸ਼ਕਿਲ ਹੈ।
ਹੂੰ ਹੂੰ ਹੂੰ
ਪਰ ਅਕਸਰ ਇਹ ਦੇਖਿਆ ਜਾਂਦਾ, ਚਾਹੇ 2022 ਦੀ ਇਲੈਕਸ਼ਨਾਂ ਦੀ ਗੱਲ ਕੀਤੀ ਜਾਵੇ ਜਾਂ ਉਸ ਤੋਂ ਬਾਅਦ 2000 ਜਿਹੜੇ ਬਾਈਪੋਲਾਂ ਦੀ ਗੱਲ ਕੀਤੀ ਜਾਵੇ, 4 ਬਾਈ ਇਲੈਕਸ਼ਨ ਹੋਏ ਸੀਗੇ ਪੰਜਾਬ ਦੇ ਵਿੱਚ, ਉਹਨਾਂ ਦੇ ਵਿੱਚ ਵੀ ਜਿਹੜੀ ਹੈ Congress ਦੀ ਗੁੱਟਬਾਜ਼ੀ ਹੈ ਜਿਹੜੀ ਹੈ ਦੇਖਣ ਨੂੰ ਮਿਲੀ ਤੇ ਉਹੀ ਗੁੱਟਬਾਜ਼ੀ ਜਿਹੜੀ ਹੈ ਲੁਧਿਆਣਾ ਵੈਸਟ ਜਿਮਨੀ ਚੋਣਾਂ ਦੇ ਵਿੱਚ ਵੀ ਦੇਖਣ ਨੂੰ ਮਿਲੀ ਆ।
ਹੂੰ ਹੂੰ ਜੀ। ਹੂੰ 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 ਤੇ ਢੱਲ ਸਾਹਿਬ, ਜੇ ਹੁਣ ਆਪਾਂ ਆਸ਼ੂ ਦੇ ਜਿੱਤ ਦੇ ਕਾਰਨ ਦੀ ਗੱਲ ਕਰ ਲਈਏ ਕਿ ਜਦੋਂ ਆਪਾਂ ਲੁਧਿਆਣਾ ਕਵਰ ਕਰ ਰਹੇ ਸੀਗੇ, ਲੋਕ ਕਹਿ ਰਹੇ ਸੀਗੇ ਕਿ ਜਦੋਂ ਦੋ ਵਾਰ ਆਸ਼ੂ ਜਿੱਤਿਆ ਸੀ ਉਦੋਂ ਉਹਨਾਂ ਨੇ ਕੰਮ ਬੜੇ ਬਾਕਮਾਲ ਕਰਵਾਏ, ਬੜੇ ਤਗੜੇ ਤਗੜੇ ਕੰਮ ਕਰਵਾਏ, ਜਿਹੜਾ ਮਰਜ਼ੀ ਆਸ਼ੂ ਦੀ ਬਾਂਹ ਫੜ ਕੇ ਉਹਨੂੰ ਆਪਣੇ ਕੰਮ ਲਈ ਲੈ ਜਾਂਦਾ ਸੀਗਾ, ਆਸ਼ੂ ਨੇ ਕਦੀ ਮਨਾ ਨਹੀਂ ਕੀਤਾ, ਜਦੋਂ ਮਰਜ਼ੀ ਉਹਨਾਂ ਦੇ ਘਰ ਦੀ ਬੈਲ ਵਜਾ ਦਿਓ, ਉਸੇ ਵੇਲੇ ਹੀ ਰਾਤ ਹੋਵੇ ਚਾਹੇ ਸਵੇਰ ਹੋਵੇ, ਆਪਣੇ ਵਰਕਰ ਦੇ ਨਾਲ ਤੁਰ ਪੈਂਦੇ ਸੀਗੇ। ਕੀ ਇਹ ਗੱਲਾਂ ਸਹੀ ਹੈ? ਕਿ ਇਹ ਗੱਲਾਂ ਦੇ ਨਾਲ ਆਸ਼ੂ ਜਿੱਤ ਸਕਦਾ?
ਜੀ ਬਿਲਕੁਲ, ਅਸੀਂ ਤਿੰਨ ਫੈਕਟਰ ਦੱਸੇ ਜਿਹੜੇ ਆਸ਼ੂ ਦੇ ਵਿਰੋਧ ਦੇ ਵਿੱਚ ਸੀਗੇ, ਜਿਹੜੇ Congress ਦੀ ਗੁੱਟਬਾਜ਼ੀ ਸੀਗੀ, ਸੱਤਾ ਧਿਰ ਪਾਰਟੀ ਵੱਲੋਂ ਕੀਤੇ ਗਏ ਕੰਮਾਂ ਨੂੰ ਸੀਗਾ ਤੇ ਭਾਰਤ ਭੂਸ਼ਣ ਆਸ਼ੂ ਦੀ ਇਮੇਜ ਨੂੰ ਲੈ ਕੇ ਜਿਹੜਾ ਵਾ ਵਿਰੋਧੀ ਦਲਾਂ ਦੇ ਵੱਲੋਂ ਸਵਾਲ ਚੁੱਕੇ ਗਏ ਸੀ।
ਜੀ
ਇਹ ਤਿੰਨ ਫੈਕਟਰ ਅਸੀਂ ਦੱਸੇ ਕਿ ਜਿਹੜੇ bharat bhushan ashu ਦੇ ਵਿਰੋਧ ਦੇ ਵਿੱਚ ਜਾਂਦੇ ਹੋਏ ਇਸ ਚੋਣਾਂ ਦੇ ਵਿੱਚ ਨਜ਼ਰ ਆਏ।
ਜੀ
ਤਾਂ ਹੁਣ ਅਸੀਂ ਉਹ ਤਿੰਨ ਫੈਕਟਰ ਉਹ ਦੱਸਦੇ ਹਾਂ ਕਿ ਜਿਹੜੇ bharat bhushan ashu ਦੇ ਹੱਕ ਦੇ ਵਿੱਚ ਨਜ਼ਰ ਆਏ।
ਜੀ
ਤਾਂ ਅਸੀਂ ਜਦੋਂ ਦੱਸਿਆ, ਵਿਰੋਧੀ ਪਾਰਟੀਆਂ ਨੇ ਇਹ ਦੱਸਿਆ ਕਿ bharat bhushan ashu ਦੀ ਇਮੇਜ ਦੇ ਉੱਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਗਈ, ਤਾਂ ਉਸਦੇ ਉਲਟ bharat bhushan ashu ਦੇ ਹੱਕ ਦੇ ਵਿੱਚ ਵੀ ਉਹਨਾਂ ਦੀ ਇਮੇਜ ਜਾਂਦੀ ਆ ਕਿ bharat bhushan ashu ਜਿਹੜੇ ਨੇ ਅਪਰੋਚੇਬਲ ਲੀਡਰ ਨੇ, ਉਹਨਾਂ ਦੀ ਕਿਸੇ ਦੀ ਵੀ ਅਪਰੋਚ ਈਜ਼ੀਲੀ bharat bhushan ashu ਤੱਕ ਹੋ ਸਕਦੀ ਹੈ ਤੇ bharat bhushan ashu ਹਰ ਇੱਕ ਵਰਕਰ ਦਾ, ਹਰ ਇੱਕ ਪਰਸਨੈਲਿਟੀ ਦਾ ਫੋਨ ਖੁਦ ਪਰਸਨਲੀ ਚੱਕਦੇ ਨੇ।
ਜੀ
ਅਗਰ ਕੋਈ ਵੀ ਉਹਨਾਂ ਨੂੰ ਫੋਨ ਕਰਦਾ ਤਾਂ ਉਹ ਤੁਰੰਤ ਉਹ ਫੋਨ ਚੱਕਦੇ ਨੇ, ਅਗਰ ਨਾ ਚੱਕਣ ਤਾਂ ਬਾਅਦ 'ਚੋਂ ਬੈਕ ਕਾਲ ਜ਼ਰੂਰ ਕੀਤੀ ਜਾਂਦੀ ਹੈ।
ਓਕੇ ਜੀ,
ਯਾਨੀ ਕਿ ਉਹਨਾਂ ਨੂੰ ਅਪਰੋਚੇਬਲ ਜਿਹੜਾ ਵਾ ਕੈਂਡੀਡੇਟ ਦੇ ਤੌਰ 'ਤੇ ਵੀ Congress ਦੇ ਵੱਲੋਂ ਪ੍ਰਚਾਰ ਕੀਤਾ ਗਿਆ।
ਮਤਲਬ ਈਜ਼ੀਲੀ ਅਪਰੋਚੇਬਲ ਲੀਡਰ ਨੇ।
ਬਿਲਕੁਲ, ਕਿ ਕੋਈ ਵੀ ਅਗਰ ਕਿਸੇ ਨੂੰ ਕੰਮ ਪੈਂਦਾ ਤਾਂ ਉਹ ਸਿੱਧਾ ਜਾ ਕੇ ਉਹਨਾਂ ਦੇ ਘਰ ਜਾ ਕੇ ਜਾਂ ਉਹਨਾਂ ਦੇ ਦਫ਼ਤਰ ਜਾ ਕੇ ਉਹਨਾਂ ਨੂੰ ਮਿਲ ਸਕਦਾ ਵਾ ਤੇ ਉਹ ਅਗਰ ਕੋਈ ਵੀ ਫੋਨ ਕਰਦਾ ਤਾਂ ਉਹ ਫੋਨ ਹਰ ਕਿਸੇ ਦਾ ਫੋਨ ਚੱਕਦੇ ਨੇ।
ਹੂੰ
ਤੇ ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਇਹ ਜਿਹੜਾ ਫੈਕਟਰ ਹੈ bharat bhushan ashu ਦੇ ਹੱਕ ਦੇ ਵਿੱਚ ਗਿਆ ਵੀ ਆ ਕਿ ਲੋਕ ਮੰਨਦੇ ਵੀ ਨੇ ਕਿ bharat bhushan ashu ਜਿਹੜੇ ਨੇ ਈਜ਼ੀਲੀ ਅਵੇਲੇਬਲ ਨੇ, ਈਜ਼ੀਲੀ ਅਪਰੋਚੇਬਲ ਨੇ, ਹਰ ਕੋਈ ਜਾ ਕੇ ਉਹਨਾਂ ਦੇ ਨਾਲ ਸੰਪਰਕ ਸਾਧ ਸਕਦਾ।
ਹੂੰ ਹੂੰ
ਤਾਂ ਇੱਕ ਫੈਕਟਰ ਇਹ ਹੋਇਆ ਕਿ bharat bhushan ashu ਦੀ ਜਿਹੜੀ ਹੈ ਇਮੇਜ ਹੈ ਅਪਰੋਚੇਬਲ ਹੈ, ਲੋਕਾਂ ਦੇ ਹੱਕ ਦੇ ਵਿੱਚ ਆ।
ਹੂੰ
ਦੂਜਾ ਫੈਕਟਰ ਇਹ ਗਿਆ ਕਿ ਪਿਛਲੇ 2022 ਚੁਣਾਵਾਂ ਦੇ ਵਿੱਚ ਵਿਰੋਧੀ ਦਲਾਂ ਦੇ ਵੱਲੋਂ, Aam Aadmi Party ਦੇ ਵੱਲੋਂ bharat bhushan ashu ਜਿਹੜਾ ਵਾ ਭ੍ਰਸ਼ਟਾਚਾਰ ਦਾ ਮੁੱਦਾ ਜਿਹੜਾ ਵਾ ਇਹਨਾਂ ਦੇ ਖਿਲਾਫ ਚੁੱਕਿਆ ਗਿਆ ਸੀਗਾ ਕਿ ਟਰਾਂਸਪੋਰਟ ਟੈਂਡਰ ਘੋਟਾਲਾ ਜਿਹੜਾ ਵਾ ਇਹਨਾਂ ਦੇ ਵੱਲੋਂ ਕੀਤਾ ਗਿਆ, ਪਰ 2022 ਤੋਂ 2025 ਆਉਂਦੇ ਆਉਂਦੇ ਦੇ ਇਹ ਜਿਹੜਾ ਵਾ ਘੋਟਾਲਾ ਸੀਗਾ ਇਹ ਕਿਤੇ ਨਾ ਕਿਤੇ ਖਾਰਜ ਹੁੰਦਾ ਹੋਇਆ ਨਜ਼ਰ ਆਇਆ, ਕਿਉਂਕਿ 2025 ਦੀ ਸ਼ੁਰੂਆਤ ਦੇ ਵਿੱਚ ਮਾਨਯੋਗ ਹਾਈ ਕੋਰਟ ਦੇ ਵੱਲੋਂ bharat bhushan ashu ਦੇ ਖਿਲਾਫ ਵਿਜੀਲੈਂਸ ਦੇ ਵੱਲੋਂ ਕੀਤੇ ਗਏ ਟਰਾਂਸਪੋਰਟ ਟੈਂਡਰ ਘੋਟਾਲੇ ਦੇ ਕੇਸਾਂ ਨੂੰ, ਦੋ ਕੇਸਾਂ ਨੂੰ ਜਿਹੜਾ ਵਾ ਇੱਕ ਨਵਾਂ ਸ਼ਹਿਰ ਦੇ ਵਿੱਚ ਹੋਇਆ ਸੀ, ਇੱਕ ਲੁਧਿਆਣਾ ਦੇ ਵਿੱਚ ਹੋਇਆ, ਦੋਨੋਂ ਕੇਸਾਂ ਨੂੰ ਕੁਐਸ਼ ਕਰ ਦਿੱਤਾ, ਯਾਨੀ ਕਿ ਕੇਸਾਂ ਨੂੰ ਖਾਰਜ ਕਰ ਦਿੱਤਾ, ਜ਼ਮਾਨਤ ਹੀ ਨਹੀਂ ਦਿੱਤੀ ਬਲਕਿ ਕੇਸਾਂ ਨੂੰ ਖਾਰਿਜ ਕਰਤਾ ਕਿ ਇਹਨਾਂ ਦੇ ਉੱਤੇ ਕੋਈ ਵੀ ਕੇਸ ਨਹੀਂ ਬਣਦੇ ਨੇ ਤੇ ਇਹ ਪੋਲੀਟੀਕਲ ਵੈਂਡੇਟਾ ਦੇ ਤਹਿਤ ਇਹ ਕੇਸ ਕੀਤੇ ਗਏ ਸੀ, ਇਹਨਾਂ ਨੂੰ ਖਾਰਿਜ ਕਰ ਦਿੱਤਾ।
ਹੂੰ ਹੂੰ ਜੀ ਜੀ ਹੂੰ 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 ਹੂੰ
ਯਾਨੀ ਕਿ ਭ੍ਰਸ਼ਟਾਚਾਰ ਦਾ ਮੁੱਦਾ ਜਿਹੜੇ ਵਿਰੋਧੀ ਪਾਰਟੀਆਂ 2025 ਤੋਂ ਪਹਿਲਾਂ bharat bhushan ashu ਦੇ ਖਿਲਾਫ ਬਣਾਉਣ ਦੀਆਂ ਕੋਸ਼ਿਸ਼ ਕਰ ਰਹੀਆਂ ਸੀਗੀਆਂ, ਉਹ ਜਿਹੜਾ ਵਾ 2025 ਜਿਮਨੀ ਚੋਣਾਂ ਆਉਂਦੇ ਆਉਂਦੇ ਉਹ ਮੁੱਦਾ ਜਿਹੜਾ ਕਿਤੇ ਨਾ ਕਿਤੇ ਗਾਇਬ ਹੁੰਦਾ ਹੋਇਆ ਨਜ਼ਰ ਆਇਆ। bharat bhushan ashu ਦੇ ਵੱਲੋਂ ਵੀ ਇਸ ਨੂੰ ਪ੍ਰਚਾਰ ਕੀਤਾ ਗਿਆ ਕਿ ਲੋਕ ਉਹਨਾਂ ਨੂੰ ਐਰੋਗੈਂਟ ਤਾਂ ਕਹਿੰਦੇ ਨੇ, ਪਰ ਭ੍ਰਸ਼ਟਾਚਾਰੀ ਜਿਹੜੇ ਪਹਿਲਾਂ ਭ੍ਰਸ਼ਟਾਚਾਰੀ ਕਹਿੰਦੇ ਸੀਗੇ, ਹੁਣ ਇਸ ਵਾਰ ਭ੍ਰਸ਼ਟਾਚਾਰੀ ਕਹਿਣ ਦੀ ਉਹਨਾਂ ਦੀ ਵਿਰੋਧੀਆਂ ਦੀ ਹਿੰਮਤ ਨਹੀਂ ਪੈ ਰਹੀ, ਕਿਉਂਕਿ ਮਾਨਯੋਗ ਹਾਈ ਕੋਰਟ ਨੇ ਕਲੀਨ ਚਿੱਟ ਦਿੱਤੀ ਹੈ, ਬੇਦਾਗ ਜਿਹੜੇ ਨੇ ਉਹ ਇਹਨਾਂ ਕੇਸਾਂ ਦੇ ਵਿੱਚੋਂ ਨਿਕਲ ਕੇ ਬਾਹਰ ਆਏ ਨੇ। ਤਾਂ ਇਹ ਦੋ ਫੈਕਟਰ ਸੀਗੇ ਜਿਹੜੇ bharat bhushan ashu ਦੇ ਹੱਕ ਦੇ ਵਿੱਚ ਜਾਂਦੇ ਹੋਏ ਨਜ਼ਰ ਆਏ ਨੇ। ਤੇ ਤੀਜਾ ਫੈਕਟਰ ਹੈ ਕਿ ਬੇਧੜਕ ਲੀਡਰ, ਮਤਲਬ ਕਿ ਧਾਕੜ ਲੀਡਰ ਦੇ ਤੌਰ ਤੇ bharat bhushan ashu ਦੀ ਲੁਧਿਆਣਾ ਦੇ ਵਿੱਚ ਇਮੇਜ ਹੈ। 2017 ਤੋਂ 2022 Congress ਸਰਕਾਰ ਦੇ ਰਾਜ ਵਿੱਚ ਵੀ ਦੇਖਿਆ ਗਿਆ ਕਿ ਕਿਸ ਤਰ੍ਹਾਂ ਉਹ ਸਰਕਾਰੀ ਅਫਸਰਾਂ ਕੋਲੋਂ ਕਿਸ ਤਰ੍ਹਾਂ ਬੇਧੜਕ ਹੋ ਕੇ ਪੂਰਾ ਡੰਕੇ ਦੀ ਚੋਟ ਤੇ ਜਿਹੜਾ ਵਾ ਲੋਕਾਂ ਦੇ ਕੰਮ ਕਰਵਾਉਣ ਦੇ ਵਿੱਚ ਯਕੀਨ ਰੱਖਦੇ ਸੀਗੇ। ਤੇ ਇਸ ਦੀ ਇਮੇਜ ਜਿਹੜੀ ਹੈ, ਮਤਲਬ ਕਿ ਇਲੈਕਸ਼ਨ ਤੋਂ ਪ੍ਰਚਾਰ ਖਤਮ ਹੋਣ ਤੋਂ ਇੱਕ ਦਿਨ ਬਾਅਦ ਵੀ ਦੇਖਣ ਨੂੰ ਮਿਲੀ, ਜਦੋਂ bharat bhushan ashu ਦੇ ਇੱਕ ਸਮਰਥਕ ਨੂੰ ਪੁਲਿਸ ਜਿਹੜਾ ਵਾ ਚੁੱਕਣ ਆਉਂਦੀ ਹੈ ਤੇ ਮੌਕੇ ਤੇ bharat bhushan ashu ਪਹੁੰਚਦੇ ਨੇ ਤੇ ਪੁਲਿਸ ਨੂੰ ਧੱਕਾ ਮਾਰ ਕੇ ਉਹਨਾਂ ਦੇ ਵੱਲੋਂ ਆਪਣੇ ਵਰਕਰ ਨੂੰ ਛੁਡਾ ਲਿੱਤਾ ਜਾਂਦਾ। ਤੇ ਉਹ ਇੱਕ ਮੈਸੇਜ ਵੀ ਲੋਕਾਂ ਤੱਕ ਕਿਹਾ ਕਿ bharat bhushan ashu ਜਿਸ ਦੇ ਨਾਲ ਖੜਦੇ ਨੇ, ਡਟ ਕੇ ਖੜਦੇ ਨੇ, ਉਸਦਾ ਚਾਹੇ ਕੋਈ ਵੀ ਉਸਦਾ ਅੰਜਾਮ ਹੋਵੇ, ਉਹ ਅੰਜਾਮ ਨੂੰ ਬਗੈਰ ਸੋਚੇ ਜਿਸ ਦੇ ਨਾਲ ਖੜ ਕੇ bharat bhushan ashu ਉਸ ਦੇ ਨਾਲ ਡਟ ਕੇ ਖੜਦੇ ਨੇ। ਕਿਤੇ ਨਾ ਕਿਤੇ ਇਹ ਫੈਕਟਰ ਵੀ bharat bhushan ashu ਦੇ ਹੱਕ ਦੇ ਵਿੱਚ ਗਿਆ। ਤੇ ਜਿਹੜਾ ਇਲੈਕਸ਼ਨ ਤੋਂ ਇੱਕ ਦਿਨ ਪਹਿਲਾਂ ਜੋ ਤਸਵੀਰਾਂ ਲੁਧਿਆਣੇ ਦੇ ਵਿੱਚ ਸਾਹਮਣੇ ਆਈਆਂ, ਉਹ ਵੀ ਕਿਤੇ ਨਾ ਕਿਤੇ bharat bhushan ashu ਦੇ ਹੱਕ ਦੇ ਵਿੱਚ ਜਿਹੜੀਆਂ ਭੁਗਤਦੀਆਂ ਹੋਈਆਂ ਨਜ਼ਰ ਆਈਆਂ। ਤਾਂ ਤਮਾਮ ਇਹ ਤਿੰਨ ਫੈਕਟਰ ਸੀਗੇ ਜਿਹੜੇ bharat bhushan ashu ਦੇ ਵਿਰੋਧ ਦੇ ਵਿੱਚ ਜਿਹੜੇ ਫੈਕਟਰ ਸੀ ਉਹ ਵੀ ਅਸੀਂ ਤੁਹਾਨੂੰ ਦੱਸੇ, ਜਿਹੜੇ ਤਿੰਨ ਫੈਕਟਰ bharat bhushan ashu ਦੇ ਹੱਕ ਦੇ ਵਿੱਚ ਸੀਗੇ ਤੇ ਉਹ ਵੀ ਤੁਹਾਨੂੰ ਦੱਸੇ।
ਜੀ ਬਿਲਕੁਲ। ਸੋ ਦਰਸ਼ਕੋ, ਤੁਸੀਂ ਸੁਣਿਆ ਕਿਵੇਂ ਅਸੀਂ ਇਸ ਗੱਲ ਦੇ ਉੱਤੇ ਚਰਚਾ ਕਰ ਰਹੇ ਹਾਂ ਕਿ bharat bhushan ashu ਦੀ ਜਿੱਤ ਕਿਹੜੇ ਫੈਕਟਰ ਤੇ ਹੋ ਸਕਦੀ ਹੈ ਤੇ ਕਿਹੜੇ ਫੈਕਟਰ ਦੇ ਉੱਤੇ ਉਹਨਾਂ ਦੀ ਹਾਰ ਵੀ ਹੋ ਸਕਦੀ ਹੈ। ਇਸੇ ਤਰ੍ਹਾਂ ਹੀ ਅਸੀਂ ਤੁਹਾਨੂੰ ਪਿਛਲੀ ਵੀਡੀਓ 'ਚ Aam Aadmi Party ਬਾਰੇ ਵੀ ਦੱਸਿਆ ਹੈਗਾ। ਖੈਰ, ਅਸੀਂ ਇਹ ਚਰਚਾ ਕਰ ਰਹੇ ਸੀਗੇ, ਸਿਰਫ ਅਸੀਂ ਇਹ ਅਨੁਮਾਨ ਲਗਾ ਸਕਦੇ ਹਾਂ, ਜਿਵੇਂ ਢੱਲ ਸਾਹਿਬ ਲਗਾਤਾਰ ਪਹਿਲੇ ਦਿਨ ਤੋਂ ਹੀ ਗਰਾਊਂਡ ਰਿਪੋਰਟਿੰਗ ਕਰ ਰਹੇ ਸੀਗੇ ਤੇ ਅਖੀਰਲੀ ਵੋਟ ਤੱਕ ਇਹ ਗਰਾਊਂਡ ਰਿਪੋਰਟ ਕਰ ਰਹੇ ਸੀਗੇ ਤੇ ਉਹਨਾਂ ਨੇ ਆਪਣਾ ਐਕਸਪੀਰੀਅੰਸ ਦੱਸਿਆ। ਤੇ ਹੁਣ ਵੇਖਣਾ ਹੋਵੇਗਾ ਕਿ 23 ਤਰੀਕ ਨੂੰ ਜਿਹੜੀ ਹੈ ਕਿਹਦੇ EVM ਜਦੋਂ ਖੁੱਲਣਗੀਆਂ, ਉਹਨਾਂ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਵੇਗਾ, ਕਿਸ ਦੀ ਕਿਸਮਤ ਚਮਕੇਗੀ ਤੇ ਕਿਸ ਦੇ ਸਿਰ ਤੇ ਤਾਜ ਹੋਵੇਗਾ। ਸ਼ੁਕਰੀਆ ਢੱਲ ਸਾਹਿਬ ਇਹ ਸਾਰੀ ਜਾਣਕਾਰੀ ਦੇਣ ਦੇ ਲਈ। ਸੋ ਅਗਲੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਇਹ ਅਕਾਲੀ ਦਲ ਅਤੇ BJP ਦੇ ਬਾਰੇ ਵੀ। ਸੋ ਹੁਣ ਵੇਖਣਾ ਹੋਵੇਗਾ ਕਿ 23 ਤਰੀਕ ਨੂੰ ਕੀ ਰਿਜ਼ਲਟ ਸਾਹਮਣੇ ਆਉਂਦਾ ਹੈ। ਖੈਰ, ਤੁਹਾਨੂੰ ਹੋਰ ਕਿਹੜੇ ਫੈਕਟਰ bharat bhushan ashu ਜਾਂ Congress ਬਾਰੇ ਜਾਂ Aam Aadmi Party ਬਾਰੇ ਵੀ ਲੱਗ ਰਹੇ ਨੇ, ਤੁਸੀਂ ਜ਼ਰੂਰ ਕਮੈਂਟ ਕਰਕੇ ਸਾਨੂੰ ਆਪਣੀ ਰਾਏ ਦਿਓ ਤੇ ਵੇਖਦੇ ਰਹੋ Punjab Tak.